ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਜਿਹੜਾ ਕੌਮੀ ਮੁੱਦਿਆਂ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ, ਸਰਕਾਰਾਂ ਉਹਨਾਂ ਮੁੱਦਿਆਂ ਤੇ ਇਨਸਾਫ ਦੇਣ ਲਈ ਤਿਆਰ ਨਹੀਂ। ਸੋ ਉਹ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀ ਪੰਦਰਾਂ ਮਈ ਦਾ, ਐਸ ਡੀ ਐਮ ਨੂੰ ਇੱਕ ਚੇਤਾਵਨੀ ਪੱਤਰ ਦੇਣ ਦਾ, ਜਿਹੜਾ ਗਵਰਨਰ ਤੇ ਦੇਸ਼ ਦੇ ਰਾਸ਼ਟਰਪਤੀ ਨੂੰ ਜਾਣਾ ਸੀ। ਪਰੰਤੂ ਜੋ ਹਾਲਾਤ ਪਿੱਛੇ ਬਣੇ, ਇੱਕ ਜੰਗ ਦਾ ਮਾਹੌਲ ਬਣ ਗਿਆ, ਉਹਦੇ ਕਰਕੇ ਉਹ ਪ੍ਰੋਗਰਾਮ ਪੰਦਰਾਂ ਮਈ ਦਾ ਪੋਸਟਪੋਨ ਕਰਨਾ ਪਿਆ ਸੀ। ਸੋ ਪਹਿਲਾਂ ਅਸੀਂ ਅੱਜ ਜਿਹੜੀ ਆਮ ਰਾਏ ਬਣੀ ਹੈ ਮੀਟਿੰਗ 'ਚ, ਜਿੰਨੀਆਂ ਜਥੇਬੰਦੀਆਂ ਪਹੁੰਚੀਆਂ, ਕਿਸਾਨ ਜਥੇਬੰਦੀਆਂ, ਇੱਕ ਆਮ ਰਾਏ ਬਣੀ ਹੈ ਕਿ ਪੰਜਾਬ ਦਾ ਕੋਈ ਵੀ ਵਾਸੀ ਨਾ ਜੰਗ ਨਹੀਂ ਚਾਹੁੰਦਾ, ਅਸੀਂ ਉਹਦੇ ਖਿਲਾਫ ਹੈ। ਇੱਕ ਜੰਗ ਥੋਪੀ ਗਈ ਸੀ। ਬਾਕੀ ਜਿਹੜਾ ਅਗਲਾ ਪ੍ਰੋਗਰਾਮ ਅੱਜ ਦੀ ਮੀਟਿੰਗ 'ਚ ਉਲੀਕਿਆ ਗਿਆ, ਮੈਂ ਬੇਨਤੀ ਕਰਾਂਗਾ ਸਰਦਾਰ ਗੁਰਦੀਪ ਸਿੰਘ ਬਠਿੰਡਾ ਨੂੰ ਵੀ ਉਹ ਡਿਟੇਲ 'ਚ ਦੱਸਣ।
ਧੰਨਵਾਦ ਜੀ ਸਾਰੀ ਪ੍ਰੈਸ ਦਾ। ਤੁਸੀਂ ਪ੍ਰੈਸ ਕਾਨਫਰੰਸ ਵੀ ਇੱਕ ਛੱਡ ਕੇ ਸਾਡੇ ਕੋਲ ਆਏ, ਦੁਬਾਰਾ ਤੁਹਾਡਾ ਧੰਨਵਾਦ। ਅੱਜ ਦੀ ਮੀਟਿੰਗ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਪ੍ਰਮੁੱਖ ਆਗੂ, ਤਿੰਨ ਮੋਰਚੇ ਆ ਕਿਸਾਨਾਂ ਦੇ, ਉਹਨਾਂ ਤਿੰਨਾਂ ਮੋਰਚਿਆਂ ਦੇ ਪ੍ਰਮੁੱਖ ਆਗੂ ਜਿਨ੍ਹਾਂ 'ਚ ਡਾਕਟਰ ਦਰਸ਼ਨਪਾਲ ਜੀ, ਸਰਦਾਰ ਸਰਜੀਤ ਸਿੰਘ ਜੀ ਫੂਲ, ਡੱਲੇਵਾਲ ਸਾਹਿਬ ਦੇ ਸੀਨੀਅਰ ਮੀਤ ਪ੍ਰਧਾਨ ਕਾਕਾ ਸਿੰਘ ਕੋਟਲਾ, ਸਰਦਾਰ ਸੁਖਜਿੰਦਰ ਸਿੰਘ ਖੋਸਾ, ਇਸੇ ਤਰ੍ਹਾਂ ਅੱਠ ਦਸ ਲਗਭਗ ਜਥੇਬੰਦੀਆਂ ਦੇ ਨੁਮਾਇੰਦੇ, ਕਿਸਾਨ ਜਥੇਬੰਦੀਆਂ ਦੇ, ਪੰਥਕ ਜਥੇਬੰਦੀਆਂ 'ਚ ਜਿਨ੍ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ ਖਾਲਸਾ, ਯੂਨਾਈਟਿਡ ਅਕਾਲੀ ਦਲ, ਵਿਰਸਾ ਪੰਜਾਬ, ਮਜ਼ਦੂਰ ਜਥੇਬੰਦੀਆਂ, ਬੁੱਧੀਜੀਵੀ ਵੱਡੀ ਗਿਣਤੀ 'ਚ ਲਗਭਗ ਤੁਸੀਂ ਆਪ ਵੇਖਿਆ ਵੀ ਇੱਕ ਸੌ ਦੇ ਲਗਭਗ ਨੁਮਾਇੰਦੇ ਹਾਜ਼ਰ ਹੋਏ। ਇਹ ਸਾਰੀਆਂ ਜਥੇਬੰਦੀਆਂ ਵੱਲੋਂ ਜੋ ਸਾਂਝੇ ਤੌਰ 'ਤੇ ਤਿੰਨ ਚਾਰ ਫੈਸਲੇ ਲਏ ਗਏ ਆ, ਉਹਨਾਂ 'ਚ ਪਹਿਲਾ ਫੈਸਲਾ ਹੈ ਕਿ ਅਸੀਂ ਪੰਦਰਾਂ ਤਰੀਕ ਦਾ ਜੋ ਸਾਡਾ ਪ੍ਰੋਗਰਾਮ ਸੀ ਚੇਤਾਵਨੀ ਪੱਤਰ ਦੇਣ ਦਾ, ਉਹ ਹਰੇਕ ਸਬ ਡਿਵੀਜ਼ਨ ਪੱਧਰ 'ਤੇ ਸਾਰੀਆਂ ਜਥੇਬੰਦੀਆਂ ਵੱਲੋਂ, ਧਾਰਮਿਕ ਸ਼ਖਸੀਅਤ ਵੱਲੋਂ, ਪੰਥਕ ਜਥੇਬੰਦੀਆਂ ਵੱਲੋਂ, ਦਲਿਤ ਜਥੇਬੰਦੀਆਂ ਵੱਲੋਂ, ਮਜ਼ਦੂਰਾਂ ਵੱਲੋਂ ਉਹ ਉਨੱਤੀ ਮਈ ਨੂੰ ਜਿਹੜਾ ਵੀ ਸਬ ਡਿਵੀਜ਼ਨ ਦੇ ਨੇੜੇ ਗੁਰਦੁਆਰਾ ਸਾਹਿਬ ਹੋਊ, ਉੱਥੋਂ ਰੋਸ ਮਾਰਚ ਕਰਕੇ ਅਸੀਂ ਬੰਦੀ ਸਿੰਘਾਂ ਦੀਆਂ ਰਿਹਾਈਆਂ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਲਈ ਸਜ਼ਾਵਾਂ, ਬਹਿਬਲ ਕੋਟਕਪੂਰਾ ਦੇ ਚਲਾਨ ਦੇ ਬਾਰੇ 'ਚ ਜਿਹੜਾ ਢਾਈ ਸਾਲ ਤੋਂ ਮੋਰਚਾ ਲੱਗਿਆ, ਉਹਨਾਂ ਮੰਗਾਂ ਦੇ ਨਾਲ, ਇਸ ਦੇ ਨਾਲ ਨਾਲ ਕੁਛ ਹਾਲਾਤ ਜਿਹੜੇ ਬਦਲਦੇ ਜਾ ਰਹੇ ਆ, ਕਿਉਂਕਿ ਢਾਈ ਸਾਲਾਂ 'ਚੋਂ ਕਿਸੇ ਸਰਕਾਰ ਵੱਲੋਂ ਕੋਈ ਗੱਲ ਸੁਣੀ ਨਾ ਜਾਣੀ, ਇਹ ਬਹੁਤ ਦੁਖਦਾਈ ਹੈ। ਲੋਕਤੰਤਰ ਦੀ ਪਰੰਪਰਾਵਾਂ ਦੀ, ਲੋਕ ਰਾਜ ਦੀ, ਜਮਹੂਰੀਅਤ ਦੀ, ਜੋ ਕੁਛ ਪਿੱਛੇ ਕਹਿੰਦੇ ਰਹੇ ਆ ਆਮ ਆਦਮੀ ਪਾਰਟੀ, ਭਾਜਪਾ ਜਾਂ ਜੋ ਕੁਛ ਪਿੱਛੇ ਵਰਤਿਆ, ਮੈਂ ਸਮਾਂ ਨਹੀਂ ਤੁਹਾਡਾ ਵੱਧ ਲੈਣਾ, ਉਹਦੇ ਜੋ ਕੁਛ ਵਾਪਰ ਰਿਹਾ ਅੱਜ ਇਹਦੇ ਬਿਲਕੁਲ ਉਲਟ ਹੈ। ਇਹ ਹੁਣ ਉਨੱਤੀ ਮਈ ਨੂੰ ਹਰ ਇੱਕ ਸਬ ਡਿਵੀਜ਼ਨ 'ਤੇ ਬਹੁਤ ਵੱਡੀ ਗਿਣਤੀ 'ਚ ਸਾਰੀਆਂ ਜਥੇਬੰਦੀਆਂ ਸਾਂਝੇ ਤੌਰ 'ਤੇ ਇਹਨਾਂ ਮੰਗਾਂ ਦੇ ਨਾਲ। ਅਸੀਂ ਇੱਕ ਗੱਲ ਹੋਰ ਕਹਿਣੀ ਚਾਹੁੰਦੇ ਹਾਂ ਬੜੀ ਜ਼ੋਰ ਨਾਲ ਕਿ ਪੰਜਾਬ ਦੀ ਧਰਤੀ ਦੇ ਸਮੁੱਚੇ ਵਸਿੰਦੇ, ਕੁਝ ਥੋੜ੍ਹੇ ਘਣੇ ਕਹਿ ਸਕਦੇ ਹਾਂ ਜਿਨ੍ਹਾਂ ਨੂੰ ਕੋਈ ਜਨੂੰਨ ਚੜ੍ਹਿਆ ਹੋਵੇ, ਉਹ ਅਸੀਂ ਜੰਗ ਦੇ ਹੱਕ 'ਚ ਵੀ ਨਹੀਂ ਅਤੇ ਜੰਗ ਦੇ ਵਿਰੁੱਧ ਹਾਂ। ਇਹਦੇ ਬਾਰੇ ਅਸੀਂ ਵਿਚਾਰ ਕਰ ਕੀਤਾ ਹੈਗਾ, ਹੋਰ ਸਮਾਂ ਲਵਾਂਗੇ ਸਾਰੀਆਂ ਜਥੇਬੰਦੀਆਂ ਦਾ ਵਿਚਾਰ ਕਰਕੇ। ਪੰਜਾਬ ਦੀ ਸਰਹੱਦ ਪੰਜ ਸੌ ਬੱਤੀ ਕਿਲੋਮੀਟਰ ਹੈ, ਉੱਥੋਂ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਮਨੁੱਖੀ ਚੇਨ ਬਣਾਵਾਂਗੇ। ਅਸੀਂ ਇਹ ਮੰਗ ਕਰਾਂਗੇ, ਲੋਕ ਰਾਏ ਉਭਾਰਾਂਗੇ, ਪੰਜਾਬ ਦੇ ਇੱਕ ਇੱਕ ਬੰਦੇ ਨੂੰ ਅਸੀਂ ਉੱਥੇ ਸੱਦਾਂਗੇ, ਯਤਨ ਕਰਾਂਗੇ ਬਹੁਤ ਵੱਡੀ ਗਿਣਤੀ 'ਚ ਲੋਕ ਆਉਣ ਕਿ ਅਸੀਂ ਜੰਗ ਨਹੀਂ ਅਮਨ ਚਾਹੁੰਦੇ ਹਾਂ ਅਤੇ ਹਰੇਕ ਗੱਲ ਦਾ, ਮਸਲੇ ਦਾ, ਭਾਵੇਂ ਕੋਈ ਵੀ ਸਮੱਸਿਆ ਹੈ, ਉਹਦਾ ਹੱਲ ਗੱਲਬਾਤ ਰਾਹੀਂ ਹੋਣਾ ਚਾਹੀਦਾ ਅਤੇ ਸਾਡੀ ਪੰਜਾਬ ਦੀ ਖਾਸ ਕਰਕੇ ਅਤੇ ਕਿਸਾਨੀ ਦੀ ਸਾਰੇ ਸਮੁੱਚਾ ਵਪਾਰ ਤਾਂ ਬਚ ਸਕਦਾ, ਪੰਜਾਬ ਤਾਂ ਬਚ ਸਕਦਾ, ਸਾਡਾ ਵਪਾਰ ਮੱਧ ਪੂਰਬ ਨਾਲ ਸ਼ੁਰੂ ਕੀਤਾ ਜਾਵੇ। ਜੇ ਗੁਜਰਾਤ 'ਚੋਂ ਚੱਲ ਸਕਦਾ, ਪੰਜਾਬ ਕਿਉਂ ਬੰਦ ਕੀਤਾ ਗਿਆ? ਇਹ ਹੁਕਮਰਾਨਾਂ ਦੀ ਪੰਜਾਬ ਦੀ ਦੁਸ਼ਮਣੀ ਸਾਡੇ ਨਾਲ ਕੀਤੀ ਜਾ ਰਹੀ।
ਤੀਹ ਤਰੀਕ ਸਰ।
ਹਾਂ, ਦੂਜਾ ਜਿਹੜਾ ਸਾਡਾ ਇਹ ਹੈ ਵੀ ਤੀਹ ਤਰੀਕ ਨੂੰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਪੁਰਬ ਹੈ। ਉਸ ਦਿਨ ਅਸੀਂ ਬੇਨਤੀ ਕਰਾਂਗੇ ਜਿੱਥੇ ਛਬੀਲ ਲੱਗੀ ਹੈ ਜਾਂ ਗੁਰਦੁਆਰੇ 'ਚ, ਹਰ ਇੱਕ ਗੁਰਸਿੱਖ, ਹਰ ਇੱਕ ਇਨਸਾਫ ਪਸੰਦ ਵਿਅਕਤੀ ਇਹ ਅਰਦਾਸ ਕਰੇ ਪਰਮਾਤਮਾ ਦੇ ਅੱਗੇ, ਕਿਉਂਕਿ ਜੋ ਸਰਕਾਰਾਂ ਸੁਣਨੋਂ ਹਟ ਜਾਣ ਤੇ ਰੱਬ ਹੀ ਸਾਡੀ ਅਰਦਾਸ ਉਹਦੇ ਅੱਗੇ ਹੈ ਅਤੇ ਦੂਜੀ ਲੋਕਾਂ ਅੱਗੇ ਕਿ ਸਾਰੇ ਅਰਦਾਸ ਕੀਤੀ ਜਾਵੇ। ਉਹ ਅਰਦਾਸ ਮੋਰਚੇ ਦੀ ਸਫਲਤਾ ਲਈ, ਪੰਜਾਬ ਦੀ ਜਿੱਤ ਲਈ, ਪੰਜਾਬ ਦੀ ਇਨਸਾਫ ਲਈ। ਉਹ ਤੀਹ ਤਰੀਕ ਦਾ ਜਿਹੜਾ ਸ਼ਹੀਦੀ ਦਿਵਸ ਹੈ, ਉਹ ਸਾਡੇ ਉਸ ਦਿਨ ਅਰਦਾਸ ਲਈ ਬੇਨਤੀ ਹੈ। ਇੱਕ ਮਸਲਾ ਜਿਹੜਾ ਹੋਰ ਮੈਂ ਸਮਝਦਾ, ਮੈਨੂੰ ਤਾਂ ਲਫ਼ਜ਼ ਨਹੀਂ ਲੱਭ ਰਹੇ ਕੋਈ, ਸ਼ਾਇਦ ਸਿਆਣੇ ਬੰਦੇ ਬੈਠੇ ਆ, ਡਾਕਟਰ ਸਾਹਿਬ ਉਰੀ, ਫੂਲ ਸਾਹਿਬ ਉਰੀ ਦੱਸ ਦੇਣ। ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਸਟੇਟ ਨੇ ਇੱਕ ਮੂਵਮੈਂਟ ਨੂੰ ਮੀਟਿੰਗ 'ਚ ਸੱਦ ਕੇ ਅਤੇ ਗ੍ਰਿਫਤਾਰ ਕਰਕੇ ਉਹ ਤੋਂ ਬਾਅਦ ਸਮਾਨ ਲੁੱਟ ਲਿਆ ਜਾਵੇ। ਇੰਨੀਆਂ ਟਰਾਲੀਆਂ ਸੀ, ਟਰਾਲੀਆਂ 'ਚ ਕੀ ਸੀ? ਉੱਥੇ ਪੱਖੇ ਲੱਗੇ ਸੀ, ਸਮਾਨ ਖਾਣ ਪੀਣ ਦਾ ਪਿਆ ਸੀ, ਟਰਾਲੀਆਂ ਵੇਚੀਆਂ ਜਾ ਰਹੀਆਂ। ਇਹਦੇ ਉੱਤੇ ਵੀ ਅਸੀਂ ਇਸ ਮੋਰਚੇ ਵੱਲੋਂ ਜੋ ਮੰਗ ਪੱਤਰ ਦੇਣੇ ਆ, ਮੁੱਦੇ ਸਾਡੇ ਭਾਵੇਂ ਤਿੰਨ ਆ, ਪਰ ਇਹਨਾਂ ਉੱਤੇ ਵੀ ਅਸੀਂ ਕਹਾਂਗੇ ਜਿਹੜੇ ਦੋਸ਼ੀ ਅਫਸਰ ਆ ਜਾਂ ਜਿਹੜੇ ਪੋਲੀਟੀਕਲ ਦੋਸ਼ੀ ਜਿਨ੍ਹਾਂ ਦੀ ਸ਼ਹਿ 'ਤੇ ਹੋਏ ਆ, ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਜਾਣ ਅਤੇ ਜੋ ਵੀ ਸਾਡਾ ਨੁਕਸਾਨ ਹੋਇਆ ਉਹ ਸਰਕਾਰ ਉਹਦਾ ਪੂਰਾ ਕਰੇ। ਜੰਗ ਦੇ ਬਾਰੇ 'ਚ ਅਸੀਂ ਬਹੁਤ ਵੱਡਾ ਪੱਧਰ 'ਤੇ ਵਿਰੋਧ ਕਰਾਂਗੇ, ਡਟ ਕੇ ਕਰਾਂਗੇ ਹਰੇਕ ਪੰਜਾਬ ਨੂੰ। ਅਤੇ ਦੂਜੇ ਪੰਜਾਬ ਦੇ ਵਿੱਚ ਵੀ ਜਿਵੇਂ ਅਸੀਂ ਮਹਿਸੂਸ ਕੀਤਾ ਹੈ ਸੋਸ਼ਲ ਮੀਡੀਆ ਦੇ ਉੱਤੇ, ਉਹ ਜੋ ਕੁਛ ਉੱਧਰ ਵੀ ਜੰਗਬੰਦੀ 'ਤੇ ਖੁਸ਼ੀ ਮਨਾਈ ਗਈ ਹੈ, ਦੋਹੇ ਪੰਜਾਬ ਜੰਗ ਨਹੀਂ ਚਾਹੁੰਦੇ। ਜੇ ਮਨੁੱਖੀ ਚੇਨ ਇੱਧਰ ਬਣੂਗੀ, ਉੱਧਰਲਾ ਪੰਜਾਬ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਵੀ ਉਹ ਸ਼ਾਂਤੀ ਲਈ ਸਾਰੇ ਇਕੱਠੇ ਹੋਣ। ਜੋ ਸਾਡੀਆਂ ਸਮੱਸਿਆਵਾਂ ਪੰਜਾਬ ਦੇ, ਦੇਸ਼ ਦੇ ਲੋਕਾਂ ਦੀਆਂ, ਉਹ ਸਾਰੀਆਂ ਸਮੱਸਿਆਵਾਂ ਦਾ ਗੱਲਬਾਤ ਰਾਹੀਂ ਹੱਲ ਕੀਤਾ ਜਾ ਸਕਦਾ ਹੈ। ਜੇ ਪਹਿਲਗਾਮ 'ਚ ਘਟਨਾ ਹੋਈ, ਅਸੀਂ ਉਸ ਘਟਨਾ ਦੇ ਕੋਈ ਵੀ ਵਿਅਕਤੀ, ਕੋਈ ਜਥੇਬੰਦੀ, ਉਹਦੀ ਡਟ ਕੇ ਅਸੀਂ ਵਿਰੋਧ ਕਰਦੇ ਹਾਂ, ਨਿੰਦਿਆ ਕਰਦੇ ਹਾਂ। ਕਿਸੇ ਮਾਸੂਮ ਦਾ ਕੋਈ ਕਤਲ ਨਹੀਂ ਹੋਣਾ ਚਾਹੀਦਾ। ਕੱਲ੍ਹ ਨੂੰ ਕੋਈ ਏਜੰਸੀ ਭਾਰਤ ਦੀ ਜਾਂ ਬਾਹਰ ਦੀ ਆ ਕੇ ਜਾਂ ਕੋਈ ਵਿਅਕਤੀ ਇੱਥੇ ਦਸ ਕਤਲ ਕਰਦੇ, ਕੋਈ ਕੱਲ੍ਹ ਨੂੰ ਚਾਈਨਾ ਦਾ ਨਾਂ ਲੈ ਦੇ, ਫਿਰ ਉੱਧਰ ਨੂੰ ਹਮਲਾ ਕਰ ਦਿਆਂਗੇ। ਇੱਧਰ ਅਸੀਂ ਸਾਰਾ ਦੇਸ਼ ਤਬਾਹ ਕਰਨਾ ਚਾਹੁੰਦੇ ਹਾਂ। ਚਾਹੁੰਦੇ ਕੀ ਹੈ? ਸਾਨੂੰ ਲੱਗਦਾ ਕਿ ਭਾਰਤ ਦੀ ਸਰਕਾਰ ਬੜੇ ਪੁੱਠੇ ਰਾਹ ਦੇ ਉੱਤੇ ਤੁਰੀ ਹੈ। ਅਸੀਂ ਸਾਰੀਆਂ ਜਥੇਬੰਦੀਆਂ ਸਾਂਝੇ ਰੂਪ 'ਚ ਜਿੱਥੋਂ ਤੱਕ ਇਹ ਮੁੱਦੇ ਆ, ਇਹ ਮੁੱਦੇ ਹੀ ਕੇਵਲ ਨਹੀਂ, ਅਸੀਂ ਇੱਕ ਪੰਜਾਬ ਦੀ ਸਮੁੱਚੇ ਸੰਘਰਸ਼ੀ ਲੋਕਾਂ ਦੀ, ਖੱਬੇ ਪੱਖੀ ਧਿਰਾਂ ਦੀ, ਕਿਸਾਨ ਜਥੇਬੰਦੀਆਂ ਦੀ, ਪੰਥਕ ਜਥੇਬੰਦੀਆਂ ਜਿਹੜੀਆਂ, ਸਾਡੇ ਕੋਈ ਵਖਰੇਵੇਂ ਹੋ ਸਕਦੇ ਆ, ਪਰ ਘੱਟ ਤੋਂ ਘੱਟ ਸਾਂਝੇ ਪ੍ਰੋਗਰਾਮ ਦੇ ਉੱਤੇ ਪੰਜਾਬ ਨੂੰ ਇਨਸਾਫ, ਪੰਥ ਨੂੰ ਇਨਸਾਫ, ਇਹਨਾਂ ਮੁੱਦਿਆਂ ਦੇ ਉੱਤੇ ਕਿਸੇ ਦੀ ਕੋਈ ਦੋ ਰਾਵਾਂ ਨਹੀਂ। ਅਸੀਂ ਬਹੁਤ ਵੱਡੀ ਲਹਿਰ ਖੜ੍ਹੀ ਕਰਨ ਲਈ ਅੱਜ ਵਿਚਾਰਾਂ ਹੋਈਆਂ ਤੇ ਤੀਹ ਤਰੀਕ ਤੋਂ ਬਾਅਦ, ਉਨੱਤੀ ਤੀਹ ਤਰੀਕ ਦੇ ਪ੍ਰੋਗਰਾਮ ਦਿੱਤੇ ਆ, ਅਸੀਂ ਫਿਰ ਸਾਰੀਆਂ ਹੀ ਜਥੇਬੰਦੀਆਂ ਦੇ, ਧਾਰਮਿਕ ਜਥੇਬੰਦੀਆਂ ਦੇ, ਕਿਉਂਕਿ ਪਿਛਲੀ ਸਾਡੀ ਚੰਡੀਗੜ੍ਹ ਦੀ ਮੀਟਿੰਗ 'ਚ ਸਾਬਕਾ ਜਥੇਦਾਰ ਅਕਾਲ ਤਖਤ, ਇਸੇ ਤਰ੍ਹਾਂ ਮਹਾਂਪੁਰਖ ਬਾਬਾ ਸੇਵਾ ਸਿੰਘ, ਵੱਖ-ਵੱਖ ਮਹਾਂਪੁਰਖ ਆਏ। ਅੱਜ ਵੀ ਵੱਡੀ ਗਿਣਤੀ 'ਚ ਸਾਡੇ ਸੰਤ ਮਹਾਂਪੁਰਖ ਨਾਨਕਸਰ ਕੇਲੇਰਾਂ ਵਾਲੇ ਬਾਬਾ ਜੀ ਸਰਵਨਦਾਸ ਜੀ, ਹੋਰ ਜਥੇਬੰਦੀਆਂ ਦੇ ਸੰਤ ਮਹਾਂਪੁਰਖ ਆਏ। ਇਸ ਤੋਂ ਬਾਅਦ ਇੱਕ ਵੱਡੀ ਸਾਂਝੀ ਮੀਟਿੰਗ ਕਰਕੇ ਅਗਲੇ ਪ੍ਰੋਗਰਾਮ ਦੇ ਉੱਤੇ ਅਸੀਂ ਫਿਰ ਵਿਚਾਰ ਕਰਾਂਗੇ। ਤੇ ਇੱਕ ਗੱਲ ਨਿਸ਼ਚੇ ਨਾਲ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਹ ਲੜਾਈ ਹੈ ਜਿਹੜੀ, ਇਹ ਲੜਾਂਗੇ ਵੀ ਤੇ ਜਿੱਤਾਂਗੇ ਵੀ। ਇਹਦੇ ਲਈ ਜੋ ਅਸੀਂ ਸਾਰਿਆਂ ਨੇ ਮਹਿਸੂਸ ਕੀਤਾ ਕਿ ਸਾਡੀਆਂ ਘੱਟ ਸਫਲਤਾ, ਇਹ ਨਹੀਂ ਵੀ ਸਾਡੀਆਂ ਸਫਲਤਾ ਨਹੀਂ ਹੋਈਆਂ, ਕਿਸਾਨ ਮੋਰਚੇ ਦੀ ਬੜੀ ਵੱਡੀ ਸਫਲਤਾ ਹੈ।